ਲੋਕ ਹਿੱਤ, ਲੋਕਾਂ ਦੀ ਆਵਾਜ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਸਰ ਇਹ ਦੇਖਿਆ ਜਾਂਦਾ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬਾਰੇ ਕਈ ਤਰ੍ਹਾਂ ਦਾ ਕੂੜ ਪ੍ਰਚਾਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ। ਉਸ ਤੇ ਇਹ ਵੀ ਇਲਜ਼ਾਮ ਲਾਇਆ ਜਾਂਦਾ ਕਿ ਸ਼੍ਰੋਮਣੀ ਕਮੇਟੀ ਪ੍ਰਚਾਰ ਨਹੀਂ ਕਰਦੀ ਗੀ, ਸਾਡਾ ਸਹਿਯੋਗ ਨਹੀਂ ਕਰਦੀ, ਅਸੀਂ ਕਿਸੇ ਹੋਰ ਧਰਮ ਨੂੰ ਅਪਣਾ ਸਕਦੇ ਹਾਂ। ਇਸੇ ਤਰ੍ਹਾਂ ਦੀ ਇੱਕ ਗੱਲ ਝਬਾਲ, ਜਿਹੜੇ ਕਿ ਆਪਣੇ ਆਪ ਨੂੰ ਵਾਤਾਵਰਨ ਪ੍ਰੇਮੀ ਦੀ ਗੱਲ ਕਰਦੇ ਆ, ਪਿਛਲੇ ਲੰਬੇ ਸਮੇਂ ਤੋਂ ਜ਼ਿਕਰ ਕਰਦੇ ਆ ਕਿ ਮੈਂ ਇਸ ਸੰਬੰਧੀ ਪ੍ਰਚਾਰ ਕਰ ਰਿਹਾ, ਬੂਟੇ ਵੰਡ ਰਿਹਾ, ਗੱਲ ਕਰਨੀ ਮਾੜੀ ਨਹੀਂ, ਇਸ ਗੱਲ ਦਾ ਅਸੀਂ ਸਮਰਥਨ ਕਰਦੇ ਹਾਂ।
ਗੁਰਮੀਤ ਸਿੰਘ
ਦੇਖਣ ਨੂੰ ਉਹ ਸਿਰ ਤੇ ਦਸਤਾਰ ਆ ਤੇ ਉਹਨਾਂ ਦੇ ਚਿਹਰੇ ਤੇ ਦਾੜ੍ਹਾ ਪ੍ਰਕਾਸ਼ ਆ, ਲੱਗਦਾ ਦੇਖਣ ਨੂੰ ਕਿ ਉਹ ਇੱਕ ਸਿੱਖ ਵਿਚਾਰਧਾਰਾ ਨਾਲ ਸੰਬੰਧਿਤ ਹੋਣਗੇ। ਉਹਨਾਂ ਵੱਲੋਂ ਇੱਕ ਵੀਡੀਓ ਜਾਰੀ ਕੀਤੀ ਜਾਂਦੀ ਆ ਕਿ ਮੈਨੂੰ ਗੁਰੂ ਨਾਨਕ ਸਾਹਿਬ ਦਾ ਪ੍ਰਚਾਰ ਗੁਰਦੁਆਰਾ ਸਾਹਿਬ ਵਿੱਚ ਨਹੀਂ ਕਰਨ ਦਿੱਤਾ ਜਾਂਦਾ। ਜਦੋਂ ਕਿ ਇਹ ਗੱਲ ਅਸੀਂ ਸਾਰੀ ਪੜਚੋਲ ਕੀਤੀ ਤਾਂ ਇੱਥੋਂ ਤੱਕ ਪਤਾ ਲੱਗਾ ਕਿ ਇਹਨਾਂ ਦੇ ਬਾਰੇ ਦੇ ਵਿੱਚ ਉਸ ਗੁਰਦੁਆਰਾ ਸਾਹਿਬ ਜਾਂ ਗੁਰਦੁਆਰਾ ਸਾਹਿਬ ਦੇ ਨਾਲ ਸੰਬੰਧਿਤ ਸੰਗਤ, ਉੱਥੋਂ ਦਾ ਜਿਹੜਾ ਸੇਵਕ ਜਥਾ, ਉਹਨਾਂ ਵੱਲੋਂ ਇੱਕ ਵੱਖਰੇ ਤਰ੍ਹਾਂ ਦੇ ਵਿਚਾਰ ਸਾਹਮਣੇ ਆਏ। ਜਦੋਂ ਕਿ ਇੱਕ ਗੱਲ ਇਹ ਪਹਿਲਾਂ ਹੀ ਸਪਸ਼ਟ ਕਰ ਦਈਏ ਕਿ ਜਿਸ ਗੱਲ ਦੀ ਇਹ ਗੱਲ ਕਰਦੇ ਆ, ਪਵਨ ਗੁਰੂ ਪਾਣੀ ਪਿਤਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਗੁਰੂ ਦੇ ਸਿਧਾਂਤ ਨੂੰ ਮੱਦੇਨਜ਼ਰ ਰੱਖਦਿਆਂ ਹਮੇਸ਼ਾ ਹੀ ਇਹ ਸੇਵਾਵਾਂ ਕਰਦੀ ਹੈ, ਉਹਦੀ ਡਿਊਟੀ ਹੈ, ਉਹਦਾ ਫਰਜ਼ ਹੈ। ਸੋ ਜਾਣਕਾਰੀ ਇੱਥੇ ਪਹਿਲਾਂ ਇਹ ਦੇ ਦਈਏ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰੀਬ 22 ਗੁਰਦੁਆਰੇ ਜਿਹੜੇ ਆ, ਉਹਨਾਂ ਦੀਆਂ ਜ਼ਮੀਨਾਂ ਦੇ ਵਿੱਚ ਜੰਗਲ ਉਸਾਰੇ ਜਾ ਰਹੇ ਆ ਤੇ ਜੰਗਲ ਲੱਗ ਚੁੱਕੇ ਆ। ਸੋ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਇਸ ਗੱਲ ਵੱਲ ਵਿਸ਼ੇਸ਼ ਧਿਆਨ ਕੀਤਾ ਜਾ ਰਿਹਾ, ਜਿਹੜਾ ਕਿ ਵਾਤਾਵਰਨ ਦੇ ਸ਼ੁੱਧਤਾ ਲਈ, ਪੌਣ ਪਾਣੀ ਦੀ ਸ਼ੁੱਧਤਾ ਲਈ ਸਾਰੇ ਜਿਹੜੇ ਕਾਰਜ ਕੀਤੇ ਜਾਂਦੇ ਆ। ਹੁਣੇ ਹੁਣੇ ਅਸੀਂ ਗੁਰਦੁਆਰਾ ਗੁਰੂਸਰ ਕਾਉਂਕੇ ਵਿਖੇ ਵੀ ਇੱਕ ਬਾਗ ਲਾਉਣ ਦਾ ਜਿਹੜਾ ਆਰੰਭਤਾ ਕਰ ਚੁੱਕੇ ਹਾਂ। ਸੋ ਜਾਣਕਾਰੀ ਇਹ ਦਈਏ ਕਿ ਸ਼੍ਰੋਮਣੀ ਕਮੇਟੀ ਇਸ ਕਾਜ ਨੂੰ ਬਹੁਤ ਵਧੀਆ ਕਰ ਰਹੀ ਆ ਤੇ ਪਿਛਲੇ ਸਮਿਆਂ 'ਚ ਵੱਖ-ਵੱਖ ਗੁਰਦੁਆਰਾ ਸਾਹਿਬਾਨ ਤੋਂ ਬੂਟਾ ਪ੍ਰਸ਼ਾਦ ਦੀ ਪ੍ਰਕਿਰਿਆ ਵੀ ਲਗਾਤਾਰ ਚੱਲ ਰਹੀ ਆ। ਇਹਨਾਂ ਨੇ ਇੱਕ ਵੀਡੀਓ ਪਾਈ ਆ ਜਿਹਦੇ ਵਿੱਚ ਬਹੁਤ ਵੱਧ ਘੱਟ ਗੱਲਾਂ ਕੀਤੀਆਂ। ਫਿਰ ਇਹ ਕਹਿੰਦੇ ਕਿ ਅਸੀਂ ਈਸਾਈ ਮਤ ਕੋਲੇ ਗਏ, ਉਹਨਾਂ ਨੇ ਸਾਨੂੰ ਸਨਮਾਨ ਦਿੱਤਾ, ਮਾਣ ਦਿੱਤਾ, ਕਿਉਂ ਨਾ ਅਸੀਂ ਉਸ ਵਿੱਚ ਸ਼ਾਮਲ ਹੋ ਜਾਈਏ। ਉਹ ਇਹ ਗੱਲ ਕਰਦੇ ਆ ਕਿ ਸਾਰੇ ਸਿੱਖ ਇਹ ਗੱਲ ਸੁਣਨ। ਤੇ ਮੈਂ ਵੀ ਬੇਨਤੀ ਇਹੀ ਕਰਨੀ ਚਾਹੁੰਦਾ ਇੱਕ ਸੇਵਾਦਾਰ ਹੋਣ ਦੇ ਨਾਤੇ, ਇੱਕ ਸਿੱਖ ਭਾਵਨਾ ਸੰਸਥਾ ਲਈ ਜਿਹੜੀ ਆ ਪ੍ਰਬਲ ਹੋਣ ਦੇ ਨਾਤੇ ਕਿ ਇਹ ਗੱਲ ਵੀ ਜ਼ਰੂਰ ਸਾਰੇ ਸਿੱਖ ਸੁਣਨ ਕਿ ਇੱਕ ਰਿਵਾਜ ਬਣ ਗਿਆ ਕਿ ਅਸੀਂ ਸ਼੍ਰੋਮਣੀ ਕਮੇਟੀ ਨੂੰ ਜੇ ਗਾਲਾਂ ਕੱਢਾਂਗੇ ਤੇ ਸ਼ਾਇਦ ਅਸੀਂ ਮਹਾਨ ਸਿੱਖ ਬਣ ਜਾਵਾਂਗੇ ਜਾਂ ਕੋਈ ਕਿਸੇ ਤਰ੍ਹਾਂ ਦਾ ਚੰਦਾ ਇੱਥੇ ਆ ਜਾਊਗਾ। ਹੁਣ ਤੁਹਾਨੂੰ ਜਾਣਕਾਰੀ ਇਹ ਦਿੰਨੇ ਆ ਕਿ ਉੱਥੋਂ ਦੀ ਸੰਗਤ ਵੱਲੋਂ ਜਿਹੜਾ ਸਾਨੂੰ ਜਿਹੜਾ ਆ ਕੇ ਗੱਲ ਕੀਤੀ ਗਈ ਆ, ਉਹਦੇ 'ਚ ਬਲਕਾਰ ਸਿੰਘ ਬਘਿਆੜੀ ਨਾਮ ਦੇ ਜਿਹੜੇ ਸੇਵਾਦਾਰ ਨੇ, ਜਿਹੜੇ ਕਿ ਉੱਥੋਂ ਦੀ ਇੱਕ ਸੇਵਾ ਸੰਸਥਾ ਦੇ ਮੁਖੀ ਨੇ, ਉਹਨਾਂ ਦੇ ਨਾਲ ਹੋਰ ਵੀ ਸੰਗਤਾਂ ਨੇ ਇਸ ਗੱਲ ਬਾਰੇ ਜ਼ਿਕਰ ਕੀਤਾ ਕਿ ਉਹ ਇੱਥੇ ਆਉਂਦੇ ਆ, ਇੱਥੇ ਇੱਕ ਸਪੀਕਰ ਲਾ ਆਉਂਦੇ ਆ ਤੇ ਸਪੀਕਰ ਜਿਹੜਾ ਕਿ ਚੱਲਦਾ ਰਹਿੰਦਾ, ਬੜੀ ਉੱਚੀ ਆਵਾਜ਼ ਸਪੀਕਰ ਲਾਉਂਦੇ ਆ। ਤੇ ਇਹਨਾਂ ਨੂੰ ਇਹ ਬੇਨਤੀ ਕੀਤੀ ਗਈ ਕਿ ਤੁਸੀਂ ਬੂਟੇ ਵੰਡੋ, ਕੋਈ ਇਤਰਾਜ਼ ਨਹੀਂ, ਕਿਸੇ ਨੇ ਨਹੀਂ ਰੋਕਿਆ। ਤੁਸੀਂ ਆਪਣਾ ਜਿਹੜਾ ਪ੍ਰਚਾਰ ਕਰੋ, ਕਿਸੇ ਨੇ ਨਹੀਂ ਰੋਕਿਆ, ਪਰ ਤੁਸੀਂ ਆਪਣਾ ਗੁਰਦੁਆਰਾ ਜਿੱਥੇ ਬਾਣੀ ਚੱਲਦੀ ਆ, ਕੀਰਤਨ ਚੱਲਦਾ, ਉਹਦੇ 'ਚ ਆਪਣਾ ਸਪੀਕਰ ਲਾ ਕੇ ਉੱਚੀ ਆਵਾਜ਼ ਦੇ ਵਿੱਚ ਉੱਥੇ ਤੁਸੀਂ ਖਲਲ ਪਾਉਂਦੇ ਹੋ। ਦੋ ਵਾਰ ਇਹ ਭਦਰ ਪੁਰਸ਼ ਥਾਣੇ ਵੀ ਜਾ ਚੁੱਕੇ ਆ। ਸੋ ਜਿਹੜਾ ਪ੍ਰਬੰਧ ਆ, ਉਹ ਪ੍ਰਬੰਧ ਸੰਗਤਾਂ ਦਾ ਹੈ, ਨਾ ਕਿ ਇਕੱਲਾ ਸ਼੍ਰੋਮਣੀ ਕਮੇਟੀ ਦਾ। ਸੋ ਸੰਗਤਾਂ ਵੱਲੋਂ ਇਸ ਗੱਲ ਤੇ ਬਹੁਤ ਵੱਡਾ ਵਿਰੋਧ ਕੀਤਾ ਗਿਆ ਸੀ ਤੇ ਇਹਨਾਂ ਦਾ ਸਾਈਕਲ ਚੁੱਕ ਕੇ ਸੰਗਤਾਂ ਨੇ ਥਾਣੇ ਵਿੱਚ ਦੇ ਦਿੱਤਾ ਸੀ। ਇਹਨਾਂ ਨੂੰ ਇਹੋ ਹੀ ਕਿਹਾ ਸੀਗਾ ਕਿ ਤੁਸੀਂ ਜਿਹੜਾ ਪ੍ਰਚਾਰ ਕਰਨਾ, ਪ੍ਰਚਾਰ ਤੋਂ ਅਸੀਂ ਨਹੀਂ ਰੋਕ ਸਕਦੇ।
ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ, ਗੁਰੂ ਪਿਆਰੀ ਸਾਧ ਸੰਗਤ ਜੀ, ਫਤਿਹ ਅਰਜ਼ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਨੂੰ ਜੋ ਕਿ ਪਿਛਲੇ ਸਮੇਂ ਵਿੱਚ 6/3/22 ਨੂੰ ਭਾਈ ਗੁਰਮੀਤ ਸਿੰਘ, ਉਸਦੇ ਪਿਤਾ ਗੁਰਦਿਆਲ ਸਿੰਘ, ਜੋ ਕਿ ਝਬਾਲ ਦੇ ਰਹਿਣ ਵਾਲਾ ਹੈ, ਉਹਨੇ ਸਪੀਕਰ ਰਾਹੀਂ ਜੋ ਕਿ ਚਰਨ ਕੁੰਡ ਤੋਂ ਅੱਗੇ ਲਾ ਕੇ ਸਾਈਕਲ ਦੇ ਉੱਤੇ ਰੱਖ ਜਾਂਦਾ ਸੀ, ਆਪ ਪਤਾ ਨਹੀਂ ਕਿੱਧਰ ਚਲੇ ਜਾਂਦਾ ਸੀ। ਤੇ ਧੁਆਈ ਵਾਲੀ ਜਦੋਂ ਸੰਗਤ ਆਉਂਦੀ ਸੀ, ਉਦੋਂ ਲਾ ਕੇ ਕਹਿੰਦਾ ਸੀ ਕਿ ਇਹ ਪਾਣੀ ਨਾ ਡੋਲ੍ਹੋ, ਧੁਆਈ ਕਰਨ ਦੀ ਕੋਈ ਲੋੜ ਨਹੀਂ, ਪਾਣੀ ਬਚਾਉਣਾ ਹੈ। ਤੇ ਇਸ ਕਰਕੇ ਇਹਦਾ ਧੁਆਈ ਵਾਲੀ ਸੰਗਤ ਨਾਲ ਤਕਰਾਰ ਹੋ ਗਿਆ, ਜਿਹਦੇ ਵਿੱਚ ਇਹ ਆਪ ਤੇ ਇੱਥੇ ਖਲੋਂਦਾ ਨਹੀਂ ਸੀ, ਤਾਂ ਇਹਦਾ ਸਪੀਕਰ ਜਿਹੜਾ ਸੀ ਉਹ ਚੁੱਕ ਕੇ ਲੈ ਗਏ, ਕਿਉਂਕਿ ਕੀਰਤਨ ਚੱਲਦਾ ਵਾ 24 ਘੰਟੇ ਬੀੜ ਬਾਬਾ ਬੁੱਢਾ ਸਾਹਿਬ ਵਿਖੇ, ਤੇ ਕੀਰਤਨ ਦੇ ਵਿੱਚ ਇਹ ਸਪੀਕਰ ਲਾ ਕੇ ਤੇ ਆਪ ਪਤਾ ਨਹੀਂ ਕਿੱਧਰ ਨੂੰ ਚਲੇ ਜਾਂਦਾ ਸੀ। ਸਪੀਕਰ ਚੁੱਕ ਲਿਆ ਇਹਨੇ, ਥਾਣੇ ਜਾ ਕੇ ਰਿਪੋਰਟ ਕਰ ਦਿੱਤੀ। ਥਾਣੇ ਸੰਗਤ ਗਈ ਤੇ SHO ਨੇ ਕਿਹਾ ਵੀ ਇਹਦਾ ਰਾਜੀਨਾਮਾ ਬੀੜ ਬਾਬਾ ਬੁੱਢਾ ਸਾਹਿਬ ਵਿਖੇ ਹੋਵੇਗਾ ਮੈਨੇਜਰ ਦੀ ਹਜ਼ੂਰੀ ਕੋਲ, ਤੇ ਇੱਥੇ ਮੈਨੇਜਰ ਸਾਹਿਬ ਦੇ ਕੋਲ ਬੈਠ ਕੇ ਰਾਜੀਨਾਮਾ ਹੋਇਆ। ਇਹਦੇ ਨਾਲ ਇਹ ਗੱਲ ਹੋਈ ਵੀ ਤੂੰ ਸਪੀਕਰ ਨਹੀਂ ਲਾਏਗਾ ਤੇ ਤੂੰ ਪੁਲ ਤੋਂ ਪਿੱਛੇ ਜਾ ਕੇ ਤੇ ਜੋ ਹਦੂਦ ਆ ਗੁਰਦੁਆਰੇ ਦੀ, ਉਹਤੋਂ ਬਾਹਰ ਜਾ ਕੇ ਲਾਵੇਂਗਾ। ਪਰ ਇਹ ਫੇਰ ਨਹੀਂ ਟਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਡੀਓ ਹਰ ਸਿੱਖ ਵਾਸਤੇ ਸੁਣਨੀ ਜ਼ਰੂਰੀ ਆ ਤੇ 2 ਮਿੰਟ ਕੱਢ ਕੇ ਜ਼ਰੂਰ ਸੁਣੋ।
ਮੈਂ ਜੀ ਵਾਤਾਵਰਨ ਦਾ ਪ੍ਰਚਾਰ ਕਰਦਾ ਪਿਛਲੇ 14-15 ਸਾਲਾਂ ਤੋਂ, ਬੋਰਡ ਲਾ ਕੇ, ਵੱਖ-ਵੱਖ ਤਰ੍ਹਾਂ ਦਾ ਉਹਨੂੰ ਬੋਰਡਾਂ ਨੂੰ ਦਰਸਾ ਕੇ ਸਮਝਾਉਣ ਦੀ ਕੋਸ਼ਿਸ਼ ਕਰਦਾ ਲੋਕਾਂ ਨੂੰ ਵੀ ਆਉਣ ਵਾਲੇ ਸਮੇਂ 'ਚ ਇੱਥੇ ਤਾਪਮਾਨ ਇੰਨਾ ਵੱਧ ਜਾਣਾ ਪੰਜਾਬ ਦੀ ਧਰਤੀ 'ਤੇ ਵੀ ਸਾਡੇ ਲਈ ਬਾਹਰ ਨਿਕਲਣਾ ਔਖਾ ਹੋ ਜਾਣਾ, ਤੇ ਚਾਹੇ ਸਾਡੇ ਲਈ ਜਿਹੜਾ ਉਹ ਪੀਣ ਵਾਲਾ ਪਾਣੀ ਜਿਹੜਾ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਨਹੀਂ ਹੈਗਾ। ਮੇਰੀ ਪਿਛਲੇ 15-20 ਦਿਨ ਤੋਂ ਗੱਲ ਹੋਣ ਡਈ ਆ ਪ੍ਰਧਾਨ ਸਾਹਿਬ ਸ਼੍ਰੋਮਣੀ ਕਮੇਟੀ ਦੇ ਨਾਲ ਵੀ ਮੈਨੂੰ ਬਾਬਾ ਬੁੱਢਾ ਸਾਹਿਬ ਇਹ ਪ੍ਰਚਾਰ ਕਰਨ ਦੀ ਆਗਿਆ ਦੇ ਦਿੱਤੀ ਜਾਵੇ, ਮੈਂ ਵਾਤਾਵਰਨ ਲਈ ਪ੍ਰਚਾਰ ਕਰਨਾ, ਨਾਲ ਮੈਂ ਬੂਟੇ ਵੰਡਣੇ ਆ। ਪ੍ਰਧਾਨ ਸਾਹਿਬ ਰੋਜ਼ ਕਹਿ ਦਿੰਦੇ ਸੀ, ਕਰਦੇ ਹਾਂ ਜੀ, ਕਰਦੇ ਹਾਂ, ਕਰਦੇ ਹਾਂ, ਕਰਦੇ ਹਾਂ। ਪਰਸੋਂ ਸਕੱਤਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪ੍ਰਤਾਪ ਸਿੰਘ ਹੋਣੀਂ, ਜਿਨ੍ਹਾਂ ਨਾਲ ਮੇਰੀ ਗੱਲ ਹੋਈ ਦੋ ਤਿੰਨ ਵਾਰੀ, ਤੇ ਉਹਨਾਂ ਮੈਨੂੰ ਇਹ ਕਿਹਾ ਵੀ ਅਸੀਂ ਗੁਰਦੁਆਰਾ ਸਾਹਿਬ ਵਿਖੇ ਐਡਵਰਟਾਈਜ਼ਮੈਂਟ ਕਰਨ ਦੀ ਆਗਿਆ ਨਹੀਂ ਦੇਣੀ। ਉਹ ਵਾਤਾਵਰਨ ਦੇ ਪ੍ਰਚਾਰ ਨੂੰ ਐਡਵਰਟਾਈਜ਼ਮੈਂਟ ਕਹਿੰਦੇ ਆ। ਤੇ ਮੈਂ ਬੜਾ ਮਨ ਨਿਰਾਸ਼ ਹੋਇਆ ਵੀ ਜੇ ਗੁਰਦੁਆਰਿਆਂ 'ਚ ਅਸੀਂ ਪਵਨ ਗੁਰੂ ਪਾਣੀ ਪਿਤਾ ਦਾ ਪ੍ਰਚਾਰ ਨਹੀਂ ਕਰ ਸਕਦੇ ਤੇ ਕਿੱਥੇ ਕਰ ਸਕਦੇ ਹਾਂ? ਫਿਰ ਮੇਰੇ ਦਿਮਾਗ 'ਚ ਗੱਲ ਆਈ ਵੀ ਸਾਡੇ ਗੁਰੂ ਨੇ ਤੇ ਮੱਕੇ ਜਾ ਕੇ ਵੀ ਪ੍ਰਚਾਰ ਕੀਤਾ ਸੀ, ਹਰਿਦੁਆਰ ਵੀ ਗਏ ਸੀ, ਹੋਰ ਵੀ ਕਈ ਜਗ੍ਹਾ 'ਤੇ, ਹੋਰ ਧਰਮਾਂ ਦੀ ਜਗ੍ਹਾ 'ਤੇ ਗਏ ਸੀ। ਫਿਰ ਕੱਲ੍ਹ ਐਤਵਾਰ ਸਾਡੇ ਇੱਥੇ ਗਿਰਜਾ ਵਾ ਤਰਨਤਾਰਨ ਰੋਡ 'ਤੇ ਹਰਕ੍ਰਿਸ਼ਨ ਸਕੂਲ ਲਾਗੇ, ਮੈਂ ਉਹ ਗਿਰਜੇ 'ਚ ਗਿਆ, ਈਸਾਈ ਭਾਈਚਾਰੇ ਨੂੰ ਬੇਨਤੀ ਕੀਤੀ ਵੀ ਮੈਂ ਬੋਰਡ ਲਾ ਕੇ ਪ੍ਰਚਾਰ ਕਰਨਾ ਤੁਹਾਡੇ ਇੱਥੇ। ਤੇ ਉਹ ਆਂਹਦੇ ਜੀ, ਜੀ ਆਇਆਂ ਨੂੰ, ਕਰੋ, ਲਾਓ ਬੋਰਡ। ਮੈਂ ਉਹਨਾਂ ਦੇ ਸੰਤ ਜੀ ਨੂੰ ਪੁੱਛਿਆ, ਜੀ ਮੈਂ 2 ਮਿੰਟ ਤੁਹਾਡੀ ਸਟੇਜ 'ਤੇ ਗੱਲ ਕਰਨੀ ਚਾਹੁੰਦਾ। ਉਹਨਾਂ ਆਪਣਾ ਪ੍ਰੋਗਰਾਮ ਬੰਦ ਕਰਾ ਕੇ ਤੇ ਮੈਨੂੰ ਟਾਈਮ ਦਿੱਤਾ, ਆਂਹਦੇ ਵੀ ਇਹਨਾਂ ਦੀ ਗੱਲ ਸੁਣੋ, ਇਹ ਵਾਤਾਵਰਨ ਸੰਬੰਧੀ ਗੱਲ ਕਰਨੀ ਚਾਹੁੰਦੇ ਆ। ਤੇ ਮੈਂ ਉਹਨਾਂ ਦੀ ਸਟੇਜ 'ਤੇ ਉਹ ਗੱਲ ਕੀਤੀ। ਵੀਡੀਓ ਮੈਂ ਅਪਲੋਡ ਕੀਤੀ ਆਪਣੇ ਪਵਨ ਗੁਰੂ ਪਾਣੀ ਪਿਤਾ ਫੇਸ 'ਤੇ, ਜਿਹੜੀ ਮੈਂ ਕੱਲ੍ਹ ਗੱਲ ਕੀਤੀ। ਤੇ ਇਹ ਹੁਣ ਮੇਰਾ ਪੰਜਾਬ ਦੇ ਸਿੱਖਾਂ ਤੋਂ ਚਾਹੇ ਲੋਕਾਂ ਤੋਂ ਇਹ ਸਵਾਲ ਆ ਵੀ ਗੁਰਦੁਆਰੇ 'ਚ ਮੈਂ ਗੁਰੂ ਨਾਨਕ ਦੇਵ ਜੀ ਦੀ ਗੱਲ ਨਹੀਂ ਕਰ ਸਕਦਾ, ਗਿਰਜੇ 'ਚ ਜਾ ਕੇ ਇਹ ਗੱਲ ਕਰ ਸਕਦਾ? ਕੀ ਸ਼੍ਰੋਮਣੀ ਕਮੇਟੀ ਮੈਨੂੰ ਇਹ ਸੰਕੇਤ ਦੇ ਰਹੀ ਆ ਕਿ ਮੈਂ ਈਸਾਈ ਧਰਮ ਅਪਣਾਵਾਂ ਤੇ ਉੱਥੇ ਜਾ ਕੇ ਵਾਤਾਵਰਨ ਦੀ ਗੱਲ ਕਰ ਸਕਦਾ ਵਾਂ, ਗੁਰਦੁਆਰੇ 'ਚ ਨਹੀਂ ਮਨਜ਼ੂਰੀ? ਮੇਰਾ ਇਹ ਸਵਾਲ ਆ ਸਾਰੇ ਸਿੱਖਾਂ ਅੱਗੇ ਵੀ ਮੈਨੂੰ ਇਹ 'ਤੇ ਕਮੈਂਟ ਦਿਓ ਵੀ ਸਾਨੂੰ ਕੀ ਕਰਨਾ ਚਾਹੀਦਾ, ਕਿ ਮੈਨੂੰ ਇਸ ਗੱਲ ਤੋਂ ਪਿੱਛੇ ਹਟ ਜਾਣਾ ਚਾਹੀਦਾ ਵੀ ਇਹ ਪ੍ਰਚਾਰ ਗੁਰਦੁਆਰੇ 'ਚ ਨਹੀਂ ਕਰਨਾ? ਸਭ ਤੋਂ ਜ਼ਰੂਰੀ ਤੁਹਾਨੂੰ ਮੈਂ ਇਹ ਗੱਲ ਦੱਸਦਾ, ਪ੍ਰਚਾਰ ਉੱਥੇ ਹੋ ਸਕਦਾ ਵਾ ਜਿੱਥੇ ਸੰਗਤ ਦਾ ਆਉਣ ਜਾਣ ਆ, ਲੋਕਾਂ ਦੀ ਭੀੜ ਆ।
ਤੇ ਮੇਰੇ ਲਾਗੇ ਬੀੜ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਮੇਰੇ ਕੋਲ 1.5 ਕਿਲੋਮੀਟਰ ਪੈਂਦਾ ਵਾ, ਜਿੱਥੇ ਲੋਕਾਂ ਦਾ ਕਾਫੀ ਆਉਣ ਜਾਣ ਆ। ਤੇ ਮੈਂ ਪ੍ਰਚਾਰ ਕਰਨਾ ਚਾਹੁੰਦਾ, ਨਾਲ ਮੈਂ ਬੂਟੇ ਵੰਡਣੇ ਚਾਹੁੰਦਾ, ਤੇ ਇਹ ਤੋਂ ਮੈਨੂੰ ਰੋਕਿਆ ਜਾ ਰਿਹਾ ਵਾ। ਕੀ ਸ਼੍ਰੋਮਣੀ ਕਮੇਟੀ ਇਹ ਚਾਹੁੰਦੀ ਆ ਵੀ ਇਹ ਪ੍ਰਚਾਰ ਮੈਂ ਈਸਾਈ ਧਰਮ 'ਚ ਜਾ ਕੇ ਕਰਾਂ, ਜਿਹੜੇ ਮੈਨੂੰ ਇਸ ਗੱਲ ਦੀ ਪ੍ਰਵਾਨਗੀ ਦਿੰਦੇ ਆ ਬੋਲਣ ਦੀ? ਮੇਰਾ ਇਹ ਸਵਾਲ ਆ ਹਰ ਸਿੱਖ ਅੱਗੇ, ਤੇ ਮੈਨੂੰ ਜਵਾਬ ਜ਼ਰੂਰ ਮਿਲਣਾ ਚਾਹੀਦਾ ਇਹ 'ਤੇ। ਤੇ ਵੀਡੀਓ ਮੈਂ ਉਹ ਅਪਲੋਡ ਕੀਤੀ ਆ ਜਿਹੜੇ ਮੈਂ ਕੱਲ੍ਹ ਈਸਾਈਆਂ ਦੇ ਗਿਰਜੇ 'ਚ ਜਾ ਕੇ ਬੋਲਿਆ। ਧੰਨਵਾਦ ਹੈ ਉਹਨਾਂ ਦਾ ਜਿਨ੍ਹਾਂ ਮੈਨੂੰ ਬੋਲਣ ਦਾ ਮੌਕਾ ਦਿੱਤਾ ਵਾ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਉਹਨਾਂ ਬੂਟੇ ਵੀ ਲਏ ਆ, ਜਾ ਕੇ ਖੜ ਕੇ ਲਾਉਣ ਦਾ ਪ੍ਰਣ ਵੀ ਕੀਤਾ ਵਾ। ਚਾਹੇ ਉਹ ਕਿਸੇ ਵੀ ਧਰਮ ਦੇ ਹੋਣ, ਬੂਟਾ ਇਸ ਧਰਤੀ 'ਤੇ ਲੱਗਣਾ ਤੇ ਇਹ ਧਰਤੀ ਸਾਡੇ ਸਾਰਿਆਂ ਲਈ ਜ਼ਰੂਰੀ ਆ। ਸਾਡੇ ਧਰਮ ਜਾਤਾਂ ਬਾਅਦ 'ਚ ਆ, ਪਹਿਲੋਂ ਇਹ ਧਰਤੀ ਜ਼ਰੂਰੀ ਆ। ਪਰ ਜੇ ਪਵਨ ਗੁਰੂ ਪਾਣੀ ਪਿਤਾ ਮੇਰੇ ਬਾਬੇ ਨਾਨਕ ਨੇ ਕਿਹਾ ਸੀ, ਤੇ ਮੇਰਾ ਸਵਾਲ ਇਹੋ ਹੀ ਆ ਵੀ ਗੁਰਦੁਆਰੇ 'ਚ ਇਹ ਗੱਲ ਕਰਨ ਦੀ ਪ੍ਰਵਾਨਗੀ ਮੈਨੂੰ ਕਿਉਂ ਨਹੀਂ ਆ? ਕੋਈ ਵੀ ਮੇਰੇ ਨਾਲ ਆ ਕੇ ਵਿਚਾਰ ਕਰ ਸਕਦਾ ਹੈ ਵਿਸ਼ੇ 'ਤੇ। ਮੈਂ ਨੰਬਰ ਨਾਲ ਦੇਣਾ ਵਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।